ਸਟਾਈਲ ਕਬੱਡੀ ਦੇ ਟੀਮ।
ਆਉਣ ਤੇ welcome ਕਰਦੇ, ਇਹਨਾਂ ਦੀ ਮਿਸਿਸ ਜੀ ਵੀ ਆਏ ਨੇ। ਸਰਪੰਚ ਜੀ ਆਪ ਖੁਦ ਤੁਹਾਨੂੰ ਵਿਸ਼ੇਸ਼ ਜਾਣਕਾਰੀ ਦੇਣਗੇ। ਸਰਦਾਰ ਬੂਟਾ ਸਿੰਘ ਜੀ, ਸਰਪੰਚ ਸਾਹਿਬ।
ਮੇਰਾ ਸ਼ਾਟ ਪੁੱਟ ਦੇ ਵਿੱਚ ਗੋਲਡ ਆ ਜੀ। ਹਾਂਜੀ, ਤੇ ਆਪਣੇ ਥਰੋ 'ਚ ਵੀ ਗੋਲਡ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਹਾਸਾ ਛੀਨੇ ਤੋਂ ਕੋਚ ਸਾਹਿਬ ਰਜਿੰਦਰ ਸਿੰਘ ਜੀ ਛੀਨਾ ਜੀ, ਜਿਹੜੇ ਸਾਡੇ ਵਿੱਚ ਆਏ ਨੇ, ਇਹਨਾਂ ਨੇ ਇੱਕ ਆਪਣੀ ਅਕੈਡਮੀ ਖੋਲ੍ਹੀ ਹੈ ਛੀਨਾ ਵਿਖੇ, ਜਿਨ੍ਹਾਂ ਨੇ ਆਪਣੇ ਐਥਲੀਟ ਬਹੁਤ ਹੀ ਆਪਣੇ ਨੈਸ਼ਨਲ ਏਸ਼ੀਆ ਲੈਵਲ ਤੇ ਪਲੇਅਰ ਕੱਢੇ ਆ, ਜਿਨ੍ਹਾਂ ਵਿੱਚੋਂ ਰੁਪਿੰਦਰ ਸਿੰਘ ਟ੍ਰਿਪਲ ਜੰਪ ਦੇ, ਜੋ ਹਰਿਆਣਾ ਵਿੱਚ ਡੀਐਸਪੀ ਦੀ ਪੋਸਟ ਤੇ ਜੁਆਇਨ ਕੀਤਾ ਵਾ, ਉਹ ਵੀ ਇਹਨਾਂ ਦੇ ਗਰਾਊਂਡ ਚੋਂ ਇਹਨਾਂ ਦੇ ਪੈਦਾਇਸ਼ ਕੱਢੇ ਹੋਏ ਲੌਂਗ ਜੰਪ ਦੇ। ਸਾਡੇ ਵਿੱਚ ਹਾਕੀ ਦੇ ਉੱਘੇ ਖਿਡਾਰੀ ਸਰਬਜੀਤ ਸਿੰਘ ਜੀ ਛੱਬਾ, ਜੋ ਕਿ ਨੈਸ਼ਨਲ ਦੇ ਖਿਡਾਰੀ ਆ ਤੇ ਬੀਐਸਐਫ ਤੋਂ ਆਪਣੀ ਨੌਕਰੀ ਛੱਡ ਕੇ ਆਏ ਨੇ, ਉਹ ਵੀ ਸਾਡੇ ਵਿੱਚ ਬਿਰਾਜਮਾਨ ਹੋਏ ਨੇ, ਅਸੀਂ ਉਹਨਾਂ ਦਾ ਵੀ welcome ਕਰਦੇ ਹਾਂ। ਹੋਰ ਛੀਨਾ ਸਾਹਿਬ ਜੀ, ਤੁਹਾਨੂੰ ਕੁਝ ਆਪਣੇ ਸੁਝਾਅ ਤੇ ਖੇਡ ਪ੍ਰਤੀ ਜਾਣਕਾਰੀ ਦੇਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੇ ਕੋਨੇ-ਕੋਨੇ ਤੋਂ ਆਏ ਸਾਰੇ ਐਥਲੀਟਾਂ ਦਾ ਬਹੁਤ ਬਹੁਤ ਧੰਨਵਾਦ। ਧਰਮਸ਼ਾਲਾ ਤੋਂ ਮੈਡਲ ਲੈ ਕੇ ਆਇਆਂ ਨੂੰ ਬਹੁਤ ਬਹੁਤ ਵਧਾਈਆਂ। ਸਭ ਤੋਂ ਜ਼ਿਆਦਾ ਵਧਾਈਆਂ ਅਵਤਾਰ ਸਿੰਘ ਨੂੰ, ਜਿਹੜਾ ਦਿਨ ਰਾਤ ਖਲੋਂਦਾ ਹੀ ਨਹੀਂ।
ਕਿਸੇ ਨੂੰ ਕਹੀਏ ਨਾ ਕਿ ਯਾਰ ਥੋੜ੍ਹਾ ਜਿਹਾ ਕੰਮ ਆ, ਸਵੇਰੇ ਸੈਰ ਕਰਕੇ ਆ ਜਾਈਏ, ਉਹ ਕਹਿੰਦਾ, "ਨਹੀਂ, ਮੇਰੀ ਤੇ ਭਾਜੀ ਡਿਊਟੀ ਲੱਗ ਗਈ ਬਿਆਸ।" ਇਹਦੀ ਡਿਊਟੀ ਬਿਆਸ ਵੀ ਹੁੰਦੀ ਆ, ਜਲੰਧਰ ਵੀ ਹੁੰਦੀ ਆ, ਪਰ ਗਰਾਊਂਡ 'ਚ ਫੇਰ ਮੌਜੂਦ ਹੁੰਦਾ। ਇਹਨੇ ਕਦੀ ਗਰਾਊਂਡ ਤੋਂ ਐਬਸੈਂਟ ਨਹੀਂ ਹੋਇਆ। ਅੱਗੇ ਵਧੇਗਾ। ਬਾਕੀ ਵਾਹਿਗੁਰੂ ਦੀ ਕਿਰਪਾ ਹੁੰਦੀ ਆ, ਜੇ ਆਪਾਂ ਗਰਾਊਂਡ ਨਾਲ ਜੁੜੇ ਰਹੇ ਤੇ ਤੰਦਰੁਸਤ ਰਹਾਂਗੇ।
ਪਹਿਲੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਾਕੀ ਮੈਂ ਮਾਸਟਰ ਅਥਲੈਟਿਕ ਸਪੋਰਟਸ ਕਲੱਬ ਦਾ ਸਰਪ੍ਰਸਤ ਹਾਂ ਤੇ ਬਾਕੀ ਅਸੀਂ ਹਰ ਸਾਲ ਜਿਹੜੇ ਸਾਡੇ ਪਲੇਅਰ ਨੇ, ਇਹਨਾਂ ਦਾ ਅਸੀਂ ਹਰ ਸਾਲ ਸਨਮਾਨ ਕਰਦੇ ਹਾਂ ਔਰ ਆਉਣ ਵਾਲੇ ਸਮੇਂ 'ਚ ਵੀ ਅਸੀਂ ਕਰਦੇ ਰਹਾਂਗੇ। ਬਾਕੀ ਜੋ ਵੀ ਕਾਰਜ ਕਰ ਰਹੇ ਨੇ ਸਰਦਾਰ ਅਵਤਾਰ ਸਿੰਘ, ਉਹਨਾਂ ਦੀ ਰਹਿਨੁਮਾਈ 'ਚ ਅਸੀਂ ਕਰ ਰਹੇ ਹਾਂ, ਕਿਉਂਕਿ ਮੈਂ ਹੈਗਾ ਬਿਜ਼ਨਸਮੈਨ ਤੇ ਅਵਤਾਰ ਸਿੰਘ ਜੀ ਇਸ ਕੰਮ ਦੇ ਵਿੱਚ ਸਭ ਤੋਂ ਮੋਹਰੀ ਰੱਖਿਆ ਹੈ ਜੀ ਇਹਨਾਂ ਨੂੰ। ਬਾਕੀ ਇਹਨਾਂ ਨੂੰ ਕਿਸੇ ਤਰ੍ਹਾਂ ਦੀ ਵੀ ਕੋਈ ਵੀ ਫਾਈਨੈਂਸ਼ੀਅਲ ਪ੍ਰੋਬਲਮ ਨਹੀਂ ਆਉਣ ਦਿੰਦੇ ਸੀ ਇਹਨਾਂ ਨੂੰ।
ਸਮੇਂ ਤੇ ਆਪਣੇ ਕਲੱਬ ਨੂੰ ਸਾਡੇ ਨੂੰ ਬਹੁਤ ਸਰਦਾਰ ਸੰਤੋਖ ਸਿੰਘ ਸੰਧੂ ਦੀ ਸੇਵਾ ਲਾਈ ਆ, ਜੋ ਕਿ ਸਾਡੇ ਵਿੱਚ ਆਉਣ ਬਿਰਾਜਮਾਨ ਹੋਏ ਨੇ।
ਇਸ ਵਿਸ਼ੇਸ਼ ਸਮਾਗਮ ਦੇ ਮੁੱਖ ਮਹਿਮਾਨ ਸਰਦਾਰ ਸੰਧੂ ਸਾਹਿਬ, ਉਹਨਾਂ ਨਾਲ ਸਰਦਾਰ ਸੁਰਜੀਤ ਸਿੰਘ ਜੀ ਤੇ ਮੇਰੇ ਛੋਟੇ ਭਾਈ, ਪੰਜਾਬ ਦੇ ਵੱਖ-ਵੱਖ ਕੋਨਿਆਂ ਦੇ ਉੱਤੋਂ ਇਸ ਸਨਮਾਨ ਸਮਾਰੋਹ ਵਿੱਚ ਇਕੱਤਰ ਹੋਏ ਮੇਰੇ ਪਿਆਰੇ ਦੋਸਤੋ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਸਤਿ ਸ੍ਰੀ ਅਕਾਲ। ਮੈਨੂੰ ਸਰਦਾਰ ਅਵਤਾਰ ਸਿੰਘ ਜੀ ਤੋਂ ਜਦੋਂ ਮੈਸੇਜ ਮਿਲਿਆ ਕਿ ਅਸੀਂ ਇੱਕ ਇੱਥੇ ਸਮਾਗਮ ਕਰ ਰਹੇ ਹਾਂ, ਮੈਂ ਇਹਨਾਂ ਨੂੰ ਪੁੱਛਿਆ, ਯਾਰ, ਕੀ ਤੁਸੀਂ ਆਪਣੇ ਡਿਸਟ੍ਰਿਕਟ ਲੈਵਲ ਦਾ ਹੀ ਕਰ ਰਹੇ ਹੋ ਜਾਂ ਤੁਸੀਂ ਓਪਨ ਕਰ ਰਹੇ ਹੋ? ਇਹਨਾਂ ਨੇ ਥੋੜ੍ਹਾ ਜਿਹਾ ਕਨਫਰਮ ਕੀਤਾ, ਨਹੀਂ, ਕਹਿੰਦੇ ਕੋਈ ਗੱਲ ਨਹੀਂ, ਤੁਸੀਂ welcome, ਆ ਜਾਓ। ਇਹਨਾਂ ਨੂੰ ਇਦਾਂ ਦਾ ਬਲ ਬਖਸ਼ੇ, ਇਹਨਾਂ ਦੀ ਲੰਮੀ ਉਮਰ ਹੋਵੇ। ਇਸ ਖੇਡਣਾ ਸਾਨੂੰ ਲੱਗਦਾ ਗਾ, ਖੇਡਣਾ ਵੀ ਇਹ ਵੀ ਕਿਸੇ ਕਿਸੇ ਦੇ ਹਿੱਸੇ ਲੱਗਦਾ, ਤਾਂ ਵੀ ਜਿੱਤ ਵੀ ਜਾਂਦੇ ਆ, ਮੱਲਾਂ ਮਾਰਦੇ ਆ। ਸੋ ਮੈਂ ਬਹੁਤ ਬਹੁਤ ਦਿਲੋਂ ਧੰਨਵਾਦ ਕਰਦਾ ਹਾਂ। ਸਤਿ ਸ਼੍ਰੀ ਅਕਾਲ ਜੀ।
ਮੁੱਖ ਮਹਿਮਾਨ ਸਾਹਿਬ, ਉਹਨਾਂ ਦੇ ਨਾਲ ਆਏ ਹੋਰ ਗੁਰਮੁਖ ਪਿਆਰੇ ਅਤੇ ਪਿਆਰੇ ਮਾਸਟਰ ਐਥਲੀਟਸ ਜੋ ਵੀ ਇਸ ਮੰਚ ਤੇ ਇਕੱਠੇ ਹੋਏ, ਸਾਰਿਆਂ ਨੂੰ ਜੀ ਆਇਆਂ ਨੂੰ ਜੀ। ਸਰਦਾਰ ਅਵਤਾਰ ਸਿੰਘ ਜੀ ਜੋ ਹਰੇਕ ਸਾਲ ਇਹ ਬਹੁਤ ਵੱਡਾ ਉਪਰਾਲਾ ਕਰਦੇ ਨੇ, ਸਾਡੇ ਮਾਸਟਰ ਐਥਲੀਟ ਨੂੰ ਬੁਲਾ ਕਰਕੇ ਸਨਮਾਨ ਦਿੰਦੇ ਨੇ ਅਤੇ ਇੱਥੇ ਬੁਲਾਉਣ ਦਾ ਇਹਨਾਂ ਦਾ ਇਹੀ ਮਕਸਦ ਹੈ ਕਿ ਅਸੀਂ ਗਰਾਊਂਡ ਨਾਲ ਜੁੜੇ ਰਹੀਏ। ਸੋ ਜਦੋਂ ਕਿਸੇ ਆਪਾਂ ਪਲੇਅਰ ਨੂੰ ਸਨਮਾਨਿਤ ਕਰਦੇ ਹਾਂ ਤੇ ਤਾੜੀਆਂ ਜ਼ੋਰ ਨਾਲ ਮਾਰਿਆ ਕਰੋ। ਸੋ
ਬਟਾਲਾ ਤੋਂ ਅਸੀਂ ਬਿਲੋਂਗ ਕਰਦੇ ਹਾਂ। ਸਾਡੇ ਕੋਲ ਵੈਟਰਨ ਪਲੇਅਰ ਵੀ ਨੇ ਤੇ ਸਾਡੇ ਕੋਲ 50-60 ਬੱਚੇ ਵੀ ਨੇ ਜਿਹੜੇ ਆਪਣੇ ਕੋਲੋਂ ਟ੍ਰੇਨਿੰਗ ਲੈ ਰਹੇ ਨੇ ਬਟਾਲੇ ਦੇ ਵਿੱਚ। ਬਹੁਤ ਵਧੀਆ ਟ੍ਰੇਨਿੰਗ ਉਹਨਾਂ ਦੀ ਤੇ ਛੇ ਬੱਚੇ ਸਾਡੇ ਐਤਕੀਂ PIS ਵਿੱਚ ਗਏ ਨੇ ਅਕੈਡਮੀ ਦੇ ਵਿੱਚ, ਜਲੰਧਰ ਦਸ਼ਮੇਸ਼ ਅਕੈਡਮੀ ਅਨੰਦਪੁਰ ਸਾਹਿਬ, ਇਹਨਾਂ ਦੇ ਵਿੱਚ ਦਾਖਲ ਹੋਏ ਨੇ। ਸਾਨੂੰ ਬਹੁਤ ਮਾਣ ਆ।
ਸਰਦਾਰ ਅਵਤਾਰ ਸਿੰਘ ਸਾਡੇ ਵੱਡੇ ਵੀਰ ਨੇ, ਇਹਨਾਂ ਨਾਲ ਸੰਪਰਕ ਮੇਰਾ ਸਿਰਫ 3 ਕੁ ਸਾਲ ਪਹਿਲਾਂ ਹੋਇਆ ਸੀ। ਰੱਖਿਆ ਹਰੇਕ ਥਾਂ ਤੇ ਬਹੁਤ ਮਾਨ ਸਨਮਾਨ ਦਿੱਤਾ। ਮੈਂ ਪਹਿਲਾਂ ਤੇ ਸਾਰੇ ਹੀ ਅੰਮ੍ਰਿਤਸਰ ਜਿਹੜਾ ਮਾਸਟਰ ਅਥਲੈਟਿਕ ਸਪੋਰਟਸ ਕਲੱਬ ਹੈ, ਉਹਨਾਂ ਦੇ ਮੈਂਬਰ ਤੇ ਉਹਨਾਂ ਦੇ ਸਰਪ੍ਰਸਤ ਸਰਦਾਰ ਸੁਰਜੀਤ ਸਿੰਘ ਜੀ ਬੈਠੇ ਆ, ਸਰਦਾਰ ਅਵਤਾਰ ਸਿੰਘ ਜੀ, ਇਹਨਾਂ ਦਾ ਧੰਨਵਾਦ ਕਰਦਾ ਕਿ
ਨਹੀਂ ਕੋਈ ਹੋਰ ਫਕੀਰੀ ਇਹਨਾਂ ਦੀ ਸੇਵਾ ਤੋਂ ਵੱਧ ਕੇ, ਨਹੀਂ ਕੋਈ ਹੋਰ ਫਕੀਰੀ। ਮਾਂ ਦੀਆਂ ਅਸੀਸਾਂ ਰਾਜ ਬਹਾਵਣ, ਉਹ ਬਖਸ਼ਣ ਮੁਲਕ ਜਗੀਰੀ। ਉਹ ਜੰਮ ਲਿਆ ਜੱਟਾ ਕੋਈ ਵਿਰਲਾ ਸਮਝੂ, ਤੇਰੀ ਆਖੀ ਗੱਲ ਡੰਗੀਰੀ। ਜੇ ਮਾਂ ਦਾ ਪਿਆਰ ਹੈ ਲੈਣਾ, ਜੇ ਮਾਂ ਦਾ ਪਿਆਰ ਹੈ ਲੈਣਾ, ਸਿਰ ਨੂੰ ਉੱਪਰ ਚੁੱਕਿਓ ਨਾ। ਜਦ ਮਾਪੇ ਹੋਣ ਬਜ਼ੁਰਗ ਤਾਂ ਮੰਜਾ ਹਵੇਲੀ ਸੁੱਟਿਓ ਨਾ। ਉਹ ਜਦ ਮਾਪੇ ਹੋਣ ਬਜ਼ੁਰਗ ਤਾਂ ਮੰਜਾ ਹਵੇਲੀ ਡਾਹਿਓ ਨਾ।
ਪਿਓ ਨੇ ਰਜਨੀ ਰੱਜ ਕੇ ਪਾਲੀ ਤੇ ਪਿੰਗਲਾ ਪਾਲ ਆਖਾਰੀ, ਉਸ ਨੂੰ ਫਿਰ ਕੀ ਖਤਰਾ ਸੱਗੂ ਤੇ ਜਿਹਦੀ ਨਾਲ ਸੇਬ ਦੇ ਯਾਰੀ। ਮਕਾਨ ਪਾਈਏ, ਰਾਜ ਨਾ ਗਵਾਈਏ ਨਾ।
ਜਿਹੜੇ ਤਾਈਪਾਈ ਚਾਈਨਾ ਤੋਂ, ਥਾਈਲੈਂਡ ਤੋਂ ਮੈਡਲ ਲੈ ਕੇ ਆਏ ਨੇ, ਉਹਨਾਂ ਨੂੰ ਮੈਂ ਬੇਨਤੀ ਕਰਦਾ ਹਾਂ ਵੀ ਆਪਣਾ ਮਾਨ ਸਨਮਾਨ ਜਿਹੜਾ ਸਟੇਜ ਤੋਂ ਆਣ ਕੇ ਚੀਫ ਗੈਸਟ ਸਾਹਿਬ ਤੋਂ ਪ੍ਰਾਪਤ ਕਰਨ। ਇਹ ਆਰਾਮ ਨਾਲ। ਉਹਨਾਂ ਤੋਂ ਬਾਅਦ ਆਪਣੇ ਬਲਰਾਜ ਇੱਕ ਮਿੰਟ ਦੇ ਵਿੱਚ ਇੱਕ ਅਨੰਦਪੁਰ ਸਾਹਿਬ ਤੋਂ ਕੇਰਲ ਸਿੰਘ ਜੀ।
ਸੁਖਜੀਤ ਸਿੰਘ ਮਲੇਰਕੋਟਲਾ, ਬਾਬਾ ਜੀ ਗੁਰਮੇਲ ਜੀ, ਜੋ ਡਿਸਕਸ ਥਰੋ, ਸ਼ਾਟ ਪੁੱਟ ਵਿੱਚ ਤਿੰਨੇ ਹੀ ਗੇਮਾਂ ਦੇ ਵਿੱਚ ਫਸਟ ਪੋਜੀਸ਼ਨ ਹਾਸਲ ਕੀਤੀ ਆ। ਇਹ ਤੋਂ ਅੱਗੇ ਹੈਗੇ ਆ ਮਹਿੰਦਰ ਸਿੰਘ ਜੀ, 40 ਪਲੱਸ ਕਰਕੇ। ਸੁਮਨ ਸੇਖੋਂ, ਰਾਜਦੀਪ। ਮੈਡਮ ਜੀ ਆਉਣਗੇ। ਸਿੰਘ ਜੀ, ਲੌਂਗ ਜੰਪ 400 ਮੀਟਰ ਦੇ ਵਿੱਚ 30 ਪਲੱਸ ਦੇ ਵਿੱਚ ਸਾਡੇ ਕਲੱਬ ਦੇ PRO ਨਾਲ ਹੀ ਜਨ ਜਾਗਰਣ ਤੋਂ ਇਹ ਨਿੱਕੀ ਗੁੱਡੀਆ ਜਿਹੜੀ ਕਿ ਗੁਰਪ੍ਰੀਤ ਸਿੰਘ ਦੋ ਦੋਵਰ ਉਹਨਾਂ ਨੇ ਉੱਤੇ ਕਾਕਾ ਜੀ ਰਹਿ ਗਈ ਆ, ਉਹ ਸਾਡੇ ਹੁਣ ਚੀਫ ਗੈਸਟ ਸਰਪੰਚ ਸਾਹਿਬ।
ਭਾਜੀ, ਗਾਂਹ ਨਾ ਜਾਇਓ ਕੋਈ ਨਾ।
ਮੈਂ ਇੰਟਰਨੈਸ਼ਨਲ ਐਥਲੀਟ ਅਵਤਾਰ ਸਿੰਘ, ਅੱਜ ਸਾਡੇ ਮਾਸਟਰ ਅਥਲੈਟਿਕਸ ਸਪੋਰਟਸ ਕਲੱਬ ਵੱਲੋਂ ਧਰਮਸ਼ਾਲਾ ਮਾਸਟਰ ਨੈਸ਼ਨਲ ਗੇਮ ਦੇ ਜੇਤੂ ਖਿਡਾਰੀਆਂ ਨੂੰ ਸਨਮਾਨਿਤ ਕੀਤਾ ਗਿਆ। ਇੱਥੋਂ ਪੰਜਾਬ ਭਰ ਤੋਂ ਆਏ ਸਾਰੇ ਜ਼ਿਲ੍ਹਿਆਂ ਦੇ ਮਾਸਟਰ ਐਥਲੀਟ ਨੂੰ, ਜਿਹੜੇ ਕਿ ਧਰਮਸ਼ਾਲਾ ਨੈਸ਼ਨਲ ਦੇ ਵਿੱਚ ਜੇਤੂ ਸਨ, ਉਹਨਾਂ ਨੂੰ ਉਚੇਚੇ ਤੌਰ 'ਤੇ ਇੱਥੇ ਸਮਾਗਮ ਕੀਤਾ ਗਿਆ ਤੇ ਜਿਸ ਵਿੱਚ ਸਰਦਾਰ ਸੰਤੋਖ ਸਿੰਘ ਸੰਘੂ, ਖੇਡ ਪ੍ਰਮੋਟਰ, ਚੀਫ ਗੈਸਟ ਦੇ ਤੌਰ 'ਤੇ ਆਏ ਤੇ ਉਹਨਾਂ ਨੇ ਆਣ ਕੇ ਜੇਤੂ ਖਿਡਾਰੀਆਂ ਨੂੰ ਇਨਾਮ ਦਿੱਤੇ ਅਤੇ ਉਹਨਾਂ ਸਮਾਜ ਵਿੱਚ ਖੇਡਾਂ ਪ੍ਰਤੀ ਰੁਚੀ ਰੱਖਣ ਅਤੇ ਆਪਣਾ ਚੰਗੀ ਸਿਹਤ ਪ੍ਰਤੀ ਸੇਧ ਦਿੱਤੀ ਅਤੇ ਉਹਨਾਂ ਭਵਿੱਖ ਵਿੱਚ ਵੀ ਸਾਡੇ ਨਾਲ ਵਾਅਦਾ ਕੀਤਾ ਵੀ ਉਹ ਹਮੇਸ਼ਾ ਕਲੱਬ ਦੇ ਨਾਲ ਹਨ ਤੇ ਕਲੱਬ ਦੀਆਂ ਖੇਡ ਗਤੀਵਿਧੀਆਂ ਦੇ ਵਿੱਚ ਉਹ ਵੱਧ ਚੜ੍ਹ ਕੇ ਹਿੱਸਾ ਲੈਣਗੇ। ਤੇ ਸਾਡੇ ਕਲੱਬ ਵੱਲੋਂ ਵੀ ਇਹ ਨਿਸ਼ਚੈ ਕੀਤਾ ਗਿਆ, ਜਿਹੜਾ ਵੀ ਕੋਈ ਖਿਡਾਰੀ ਆਪਣਾ ਪੰਜਾਬ ਦੇ ਵਿੱਚੋਂ, ਨੈਸ਼ਨਲ ਦੇ ਵਿੱਚੋਂ ਪੋਜੀਸ਼ਨ ਲੈ ਕੇ ਆਏਗਾ, ਉਹਨੂੰ ਪਹਿਲ ਦੇ ਆਧਾਰ 'ਤੇ ਸਨਮਾਨਿਤ ਕੀਤਾ ਜਾਏਗਾ। ਜੋ ਵੀ ਉਹਨੂੰ ਸਹਿਯੋਗ ਦੀ ਲੋੜ ਹੋਊਗੀ, ਕਲੱਬ ਵੱਲੋਂ, ਮਾਸਟਰ ਅਥਲੈਟਿਕਸ ਸਪੋਰਟਸ ਕਲੱਬ ਵੱਲੋਂ ਦਿੱਤਾ ਜਾਵੇਗਾ ਜੀ। ਅਸੀਂ ਪੰਜਾਬ ਵਿੱਚੋਂ ਆਏ ਮਾਸਟਰ ਖਿਡਾਰੀਆਂ ਦਾ ਦਿਲੋਂ ਧੰਨਵਾਦ ਕਰਦੇ ਹਾਂ ਸਾਰਿਆਂ ਨੂੰ। ਜਦੋਂ ਵੀ ਕਦੇ ਅਗਾਂਹ ਇੰਟਰਨੈਸ਼ਨਲ ਲੈਵਲ ਜਾਂ ਵਰਲਡ ਲੈਵਲ ਤੇ ਪੋਜੀਸ਼ਨ ਲੈ ਕੇ ਆਊਗਾ, ਉਹ ਇੱਕ ਕਲੱਬ ਵੱਲੋਂ ਮਾਨ ਸਨਮਾਨ ਉਹਦਾ ਵੱਧ ਤੋਂ ਵੱਧ ਕੀਤਾ।
ਸਰਪ੍ਰਸਤ ਮਾਸਟਰ ਅਥਲੈਟਿਕ ਸਪੋਰਟਸ ਕਲੱਬ। ਅੱਜ ਦਾ ਜਿਹੜਾ ਸਮਾਰੋਹ ਅਸੀਂ ਕੀਤਾ ਹੈ, ਬੱਚਿਆਂ ਨੂੰ ਨਸ਼ਿਆਂ ਤੋਂ ਬਚਾਉਣ ਲਈ ਅੱਜ ਅਸੀਂ ਇਹ ਪ੍ਰੋਗਰਾਮ ਕੀਤਾ ਹੈ। ਜਿਹੜੇ ਬੱਚੇ ਗਰਾਊਂਡ ਦੇ ਨਾਲ ਜੁੜੇ ਰਹਿਣਗੇ, ਨਸ਼ਿਆਂ ਤੋਂ ਬਚੇ ਰਹਿਣਗੇ। ਸਾਡਾ ਮੇਨ ਮਕਸਦ ਅੱਜ ਇਹੀ ਸੀ ਕਿ ਬੱਚਿਆਂ ਨੂੰ ਗਰਾਊਂਡ ਦੇ ਨਾਲ ਜੋੜਿਆ ਜਾਵੇ ਤੇ ਬੱਚੇ ਡੇਲੀ ਪ੍ਰੈਕਟਿਸ ਕਰਨ ਤੇ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੀ ਸ਼ਾਨ ਬਣਨ। ਸਾਡਾ ਇਹੀ ਮੇਨ ਮਕਸਦ ਹੈ। ਬਾਕੀ ਜੋ ਅਸੀਂ ਅੱਜ ਪ੍ਰੋਗਰਾਮ ਕੀਤਾ ਹੈ, ਸਾਰੀ ਮਤਲਬ ਟੀਮ ਜੋ ਮਾਸਟਰ ਐਥਲੈਟਿਕ ਦੇ ਬੱਚੇ, ਮਾਸਟਰ ਪਲੇਅਰ ਆਏ ਨੇ, ਇਹਨਾਂ ਸਾਰਿਆਂ ਦਾ ਤਹਿ ਦਿਲੋਂ ਮੈਂ ਧੰਨਵਾਦ ਕਰਦਾ, ਖਾਸ ਕਰਕੇ ਸਰਦਾਰ ਅਵਤਾਰ ਸਿੰਘ ਜੀ ਦਾ, ਜਿਨ੍ਹਾਂ ਦੀ ਰਹਿਨੁਮਾਈ ਹੇਠ ਅਸੀਂ ਇਹ ਸਾਰੇ ਪ੍ਰੋਗਰਾਮ ਕਰ ਰਹੇ ਹਾਂ। ਉਹਨਾਂ ਦਾ ਬਹੁਤ ਹੀ ਸ਼ਲਾਘਾਯੋਗ ਹੈ। ਤੇ